ਜੀ ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਾਹਿਲ ਬਠੇਜਾ ਵੱਲੋਂ ਸਵਾਗਤ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਫਾਜਿਲਕਾ ਦੀ ਗਊਸ਼ਾਲਾ ਰੋਡ ਤੇ। ਮੇਰੇ ਸਾਹਮਣੇ ਤੁਹਾਨੂੰ ਦੋ ਬਾਈਕ ਦਿਖਾਈ ਦੇ ਰਹੇ ਹੋਣਗੇ। ਦੋਵਾਂ ਬਾਈਕ ਦਾ ਤੁਸੀਂ ਦੇਖ ਸਕਦੇ ਹੋ ਵੀ ਇੱਕੋ ਹੀ ਨੰਬਰ ਲੱਗਿਆ ਹੋਇਆ ਹੈ, PB 22 G 5725। ਅਕਸਰ ਹੀ ਦੇਖਣ ਨੂੰ ਮਿਲਦਾ ਵੀ ਬਾਈਕ ਦਾ ਇੱਕੋ ਹੀ ਨੰਬਰ ਹੁੰਦਾ, ਇੱਕ ਬਾਈਕ ਦੇ ਵਿੱਚ ਇੱਕ ਹੀ ਨੰਬਰ ਲੱਗਦਾ, ਕੋਈ ਹੋਰ ਮੋਟਰਸਾਈਕਲ ਨੂੰ ਉਹ ਨੰਬਰ ਨਹੀਂ ਲੱਗਦਾ। ਪਰ ਅੱਜ ਇਹ ਚਮਤਕਾਰ ਫਾਜਿਲਕਾ ਦੀ ਗਊਸ਼ਾਲਾ ਰੋਡ ਤੇ ਦੇਖਣ ਨੂੰ ਮਿਲਿਆ ਹੈ ਵੀ ਇੱਕ ਨੰਬਰ ਦੋ ਮੋਟਰਸਾਈਕਲਾਂ ਤੇ ਲੱਗਿਆ ਹੋਇਆ ਹੈ ਜੀ। ਦੋਵਾਂ ਦਾ ਨੰਬਰ ਤੁਸੀਂ ਦੇਖ ਸਕਦੇ ਹੋ, PB 22 G 5725 ਹੈ। ਦਰਅਸਲ ਗੱਲ ਇਹ ਹੋਈ ਹੈ ਵੀ ਇਹ ਬਾਈਕ ਦੱਸਿਆ ਜਾ ਰਿਹਾ ਹੈ ਵੀ ਇਹ ਕਿਸੇ ਮਿਸਤਰੀ ਕੋਲ ਰਿਪੇਅਰ ਹੋਣ ਦੇ ਲਈ ਆਇਆ ਸੀ, ਤਾਂ ਜਦੋਂ ਮਿਸਤਰੀ ਵੱਲੋਂ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਕਾਪੀ ਮੰਗੀ ਗਈ, ਤਾਂ ਉਹ ਮੋਟਰਸਾਈਕਲ ਛੱਡ ਕੇ ਕਿਹਾ ਜਾ ਰਿਹਾ ਹੈ ਵੀ ਚਲਾ ਗਿਆ ਹੈ। ਪਰ ਜੋ ਇਹ ਦੂਜਾ ਮੋਟਰਸਾਈਕਲ ਹੈ, ਉਹ ਇੱਥੋਂ ਦੀ ਦੁਕਾਨਦਾਰ ਦਾ ਹੈ, ਜਿਹਦੇ ਕੋਲ ਇਹਦੀ ਆਰਸੀ ਵੀ ਹੈ। ਜੋ ਇਹ ਤੁਹਾਨੂੰ ਤਸਵੀਰਾਂ 'ਚ ਦੇਖ ਰਿਹਾ ਪਲਸਰ ਮੋਟਰਸਾਈਕਲ, ਐਕਚੁਅਲ ਦੇ ਵਿੱਚ ਇਹ ਨੰਬਰ ਰਹਿੰਦਾ ਹੈ ਪਲਸਰ ਮੋਟਰਸਾਈਕਲ ਦਾ, ਜਿਹਦੀ ਆਰਸੀ ਵੀ ਇੱਥੇ ਮੌਜੂਦ ਹੈ। ਪਰ ਇਹ ਦੂਜਾ ਮੋਟਰਸਾਈਕਲ ਪਤਾ ਨਹੀਂ ਕਿਉਂ ਇੱਕੋ ਹੀ ਨੰਬਰ ਦੇ ਦੋ ਮੋਟਰਸਾਈਕਲ ਕਿਵੇਂ ਚੱਲ ਰਹੇ ਨੇ ਸ਼ਹਿਰ ਦੇ ਵਿੱਚ। ਇਹ ਇੱਕ ਬਹੁਤ ਹੀ ਦੁਰਭਾਗਿਆਪੂਰਨ ਗੱਲ ਹੈ ਵੀ ਇੱਕੋ ਹੀ ਨੰਬਰ ਦੇ ਦੋ ਮੋਟਰਸਾਈਕਲ ਫਾਜ਼ਿਲਕਾ ਦੇ ਵਿੱਚ ਚੱਲ ਰਹੇ ਨੇ। ਗੱਲਬਾਤ ਵੀ ਕਰਾਵਾਂਗੇ, ਜਿਨ੍ਹਾਂ ਦਾ ਇਹ ਨੰਬਰ ਹੈ, ਜਿਨ੍ਹਾਂ ਦੇ ਬਾਈਕ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ। ਜੀ ਸਰ, ਕੀ ਨਾਂ ਹੈ ਆਪਣਾ ਜੀ?
ਆਸ਼ੀਸ਼ ਕੁਮਾਰ।
ਕੀ ਮਾਮਲਾ ਕੀ ਹੋਇਆ ਜੀ? ਕਿਹਾ ਜਾ ਰਿਹਾ ਵੀ ਤੁਹਾਡੇ ਨੰਬਰ ਦੇ ਨਾਲ ਇੱਕ ਹੋਰ ਦਾ ਕਿਸੇ ਦਾ ਨੰਬਰ ਲੱਗਿਆ ਹੋਇਆ ਹੈ ਜੀ।
ਰੋਡ ਤੇ ਖੜਾ ਸੀਗਾ ਜੀ, ਮੋਟਰਸਾਈਕਲ ਲੰਘਿਆ ਇੱਥੋਂ ਮੇਰੀ ਸ਼ੌਪ ਤੋਂ ਜੀ। ਮੈਂ ਨੰਬਰ ਦੇਖਿਆ, ਮੋਟਰਸਾਈਕਲ ਪਕੜ ਲਿਆ ਮੈਂ। ਬੰਦੇ ਦਾ ਮੋਟਰਸਾਈਕਲ ਨੰਬਰ ਸੇਮ ਮੇਰੇ ਨੰਬਰ ਦਾ ਹੈ ਜੀ।
ਅੱਛਾ ਜੀ।
ਹੁਣ ਉਹ ਮੋਟਰਸਾਈਕਲ ਮੇਰੇ ਕੋਲ ਖੜਾ ਜੀ, ਬੰਦਾ ਨਿਕਲ ਗਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੋਟਰਸਾਈਕਲ?
ਇਹ ਦੁਕਾਨ ਤੋਂ ਨਿਕਲ ਰਿਹਾ ਸੀ।
ਇਹ ਹੁਣ ਤੁਸੀਂ ਮੋਟਰਸਾਈਕਲ ਕਿੱਥੋਂ ਪਕੜਿਆ ਜੀ?
ਮਿਸਤਰੀ ਕੋਲ ਖੜਾ ਸੀ ਉਹਨੇ।
ਕਿਹੜੇ ਮਿਸਤਰੀ ਕੋਲ ਜੀ?
ਸਾਹਮਣੇ 4 ਰੁਪਏ ਕਰਦਾ ਹੈ।
ਜਿਹੜਾ ਰਿਪੇਅਰ ਕਰਵਾਉਣ ਆਇਆ ਸੀ, ਹੁਣ ਕਿੱਥੇ ਹੈ ਜੀ?
ਉਹ ਨਿਕਲ ਗਿਆ, ਰਿੱਤੇ ਵਾਲੇ ਭੈਣੀ ਦਾ ਉਹ।
ਕੀ ਨਾਮ ਹੁੰਦਾ?
ਨਾਂ ਨਹੀਂ ਪੁੱਛਾਂ।
ਤੁਹਾਡੇ ਕੋਲ ਇਹਦੇ ਕਾਗਜ਼ ਹੈਗੇ ਨੇ ਪੂਰੇ ਜੀ ਸਰ?
ਮੇਰੇ ਮੋਟਰਸਾਈਕਲ ਪੂਰੀ ਆਰਸੀ ਸਭ ਕੁਝ ਹੈਗਾ।
ਇੱਕ ਅਕਸਰ ਦੇਖਣ ਨੂੰ ਮਿਲਦਾ ਹੈ ਵੀ ਇੱਕ ਬਾਈਕ ਤੇ ਇੱਕ ਹੀ ਨੰਬਰ ਲੱਗਦਾ ਸ਼ਹਿਰ ਦੇ ਵਿੱਚ, ਉਹ ਬਾਈਕ ਕਿੱਥੇ ਵੀ ਦਿਖਾਈ ਨਹੀਂ ਦਿੰਦਾ, ਮਤਲਬ ਦੂਜਾ ਨੰਬਰ ਕਿੱਥੇ ਵੀ ਦਿਖਾਈ ਨਹੀਂ ਦਿੰਦਾ, ਇੱਕ ਮੋਟਰਸਾਈਕਲ ਤੇ ਹੀ ਲੱਗਦਾ ਹੈ। ਅੱਜ ਚਮਤਕਾਰ ਹੁੰਦਾ ਦਿਖਾਈ ਦੇ ਰਿਹਾ ਜੀ ਕਿਤੇ ਨਾ ਕਿਤੇ।
ਚਮਤਕਾਰ ਹੈ, ਇਹ ਤਾਂ ਹੁਣ ਆਪਣੇ ਕੀ ਕਹਿ ਸਕਦੇ ਆਪਾਂ ਨੂੰ, ਸਿਕਿਉਰਿਟੀ ਦਾ ਹੈ, ਜੋ ਵੀ ਹੈ।
ਜੀ।
ਨਿਕਲ ਗਿਆ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਾਜ਼ਿਲਕਾ ਦੀ ਗਊਸ਼ਾਲਾ ਰੋਡ ਤੋਂ, ਜਿੱਥੇ ਇੱਕ ਚਮਤਕਾਰ ਹੋਇਆ ਦਿਖਾਈ ਦੇ ਰਿਹਾ ਵੀ ਇੱਕੋ ਨੰਬਰ ਦੋ ਮੋਟਰਸਾਈਕਲਾਂ ਤੇ ਲੱਗਿਆ ਹੋਇਆ ਹੈ।
ਫਾਜ਼ਿਲਕਾ ਦੇ ਵਿੱਚ ਹੋਇਆ
ਇੱਕ ਪਲਸਰ ਬਾਈਕ ਹੈ, ਇੱਕ ਆਰਟੀਆਰ ਬਾਈਕ ਹੈ। ਦੋ ਮੋਟਰਸਾਈਕਲ ਤੇ ਇੱਕੋ ਹੀ ਨੰਬਰ ਤੁਹਾਨੂੰ ਦਿਖਾਈ ਦੇਗਾ, PB 22 G 5725। Fazilka ਦੇ ਵਿੱਚ ਅੱਜ ਦਿਨ ਦਿਹਾੜੇ ਚਮਤਕਾਰ ਹੋਇਆ ਜੀ ਫਾਜ਼ਿਲਕਾ ਦੇ ਵਿੱਚ। ਆਪਾਂ ਚਮਤਕਾਰ ਹੀ ਕਹਿ ਸਕਦੇ ਹਾਂ ਇਹਨੂੰ।
11 ਸਾਲ ਹੋ ਗਏ ਨੇ ਕੋਲ ਘਰੇ ਪਿਆ।
ਅੱਛਾ, 11 ਸਾਲ ਹੋ ਗਏ ਕਹਿੰਦੇ ਘਰੇ ਪਿਆ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਆਸ਼ੀਸ਼ ਕੁਮਾਰ ਹੈ ਜੀ।
ਹਾਂਜੀ।
ਇਹ ਮੋਟਰਸਾਈਕਲ ਜਿਹੜਾ ਹੈ ਨਾ ਜੀ, ਉਹ ਕਹਿੰਦੇ ਮੇਰੇ ਕੋਲ 11 ਸਾਲ ਹੋ ਗਏ ਘਰੇ ਹੀ ਖੜਾ ਹੈ, ਹੁਣ ਨਹੀਂ ਕੱਢਿਆ ਇਹਨਾਂ ਨੇ।
ਜਿਹੜਾ ਤੁਹਾਡਾ ਮੋਟਰਸਾਈਕਲ ਕਿਹੜਾ ਜੀ?
ਮੇਰਾ ਮੋਟਰਸਾਈਕਲ ਪਲਸਰ ਵਾਲਾ ਹੈ।
ਡਾਕੂਮੈਂਟ ਹੈਗੇ ਤੁਹਾਡੇ ਕੋਲ ਇਹਦੇ?
ਡਾਕੂਮੈਂਟ, ਪੂਰੇ ਡਾਕੂਮੈਂਟ ਹੈਗੇ ਨੇ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਮੋਟਰਸਾਈਕਲ?
ਮੇਰਾ 2013 ਦਾ ਜੀ।
ਤੇ ਬੰਦੇ ਨੂੰ ਫੜਿਆ ਨਹੀਂ ਤੁਸੀਂ ਜੀ?
ਬੰਦਾ ਨਿਕਲ ਗਿਆ ਜੀ ਮੇਰਾ।
ਜੀ।
ਨਹੀਂ ਨਹੀਂ, ਇੱਕ ਮਿੰਟ, ਆਪਾਂ ਪੁੱਛ ਲੈਂਦੇ ਹਾਂ ਨਾ ਕਿਹਦੇ ਕੋਲ ਖੜੇ ਸੀ, ਉਹ ਬੰਦਾ ਜਾਣਦਾ ਹੀ ਹੋਊਗਾ।
ਉਹ ਸਾਹਮਣੇ ਬੁਲੇਟ ਵਾਲੇ ਮੇਰੇ ਕੋਲ।
ਚਲ ਆਇਓ ਮਾੜਾ ਜਿਹਾ।
ਕਿਹੜਾ
ਲੋ ਜੀ, ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਾਜ਼ਿਲਕਾ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ, ਪੀਸੀਆਰ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਬਾਈਕ ਨੂੰ ਥਾਣੇ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਅਗਲੀ ਕਾਰਵਾਈ ਕੀ ਰਹੇਗੀ, ਇਹ ਦੇਖਣਾ ਹੋਏਗਾ ਵੀ ਇੱਕ ਹੀ ਨੰਬਰ ਦੇ ਦੋ ਮੋਟਰਸਾਈਕਲ ਫਾਜ਼ਿਲਕਾ ਦੇ ਵਿੱਚ ਚੱਲ ਰਹੇ ਸੀ। ਇੱਕ ਚਮਤਕਾਰ ਫਾਜ਼ਿਲਕਾ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ ਵੀ ਇੱਕੋ ਹੀ ਨੰਬਰ ਦੇ ਦੋ ਬਾਈਕ ਫਾਜ਼ਿਲਕਾ ਦੇ ਵਿੱਚ ਚੱਲ ਰਹੇ ਸੀ। ਪੀਸੀਆਰ ਦੀਆਂ ਟੀਮਾਂ ਲਗਭਗ 5 ਮਿੰਟਾਂ ਦੇ ਅੰਦਰ ਅੰਦਰ ਤਿੰਨ ਟੀਮਾਂ ਪੀਸੀਆਰ ਦੀਆਂ ਇੱਥੇ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਇੱਥੇ ਜਾਂਚ ਵੀ ਕੀਤੀ ਜਾ ਰਹੀ ਹੈ, ਮਿਸਤਰੀ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਵੀ ਕਿੱਥੋਂ ਦੇ ਰਹਿਣ ਵਾਲੇ ਸੀ ਬੰਦੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ, ਚਮਤਕਾਰ ਹੋਇਆ ਫਾਜ਼ਿਲਕਾ ਦੇ ਵਿੱਚ ਅੱਜ ਜੀ।
ਇੱਕ ਸਰ ਸਾਨੂੰ ਕੰਪਲੇਂਟ ਆਈ ਸੀ ਜੀ, ਕਹਿ ਰਹੇ ਸੀ ਕਿ ਵੀ ਇੱਕੇ ਨੰਬਰ ਦੇ ਦੋ ਬਾਈਕ ਲੱਗੇ, ਮਤਲਬ ਨੰਬਰ ਲੱਗਿਆ ਹੋਇਆ ਜੀ। ਤੇ ਹੁਣ ਸਰ ਚੱਲੇ ਆ ਜੀ ਦੁਕਾਨ ਦੇ ਕੋਲ, ਕਹਿੰਦੇ ਵੀ ਇਹ ਪਹਿਲਾਂ ਵੀ ਇੱਥੇ ਆਏ ਹੋਏ ਆ। ਉੱਥੇ ਜਾ ਕੇ ਹੁਣ ਸਰ ਦੇਖਦੇ ਆ ਕੀ ਬਾਕੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਹੁਣ?
ਇਹਦਾ ਸਰ ਚੰਗੀ ਤਰ੍ਹਾਂ ਗਹਿਰਾਈ ਦੇ ਵਿੱਚ ਜਾ ਕੇ ਬੰਦੇ ਨੇ
ਜੀ।
ਚੰਗੀ ਤਰ੍ਹਾਂ ਪਹਿਲਾਂ ਨਾਲ ਦੇ ਜਿਹੜੇ ਬਾਈਕ ਹੈਗੇ ਆ, ਉਹ ਵੀਰ ਜੀ ਕਹਿੰਦੇ ਵੀ ਸਾਡਾ ਨੰਬਰ ਹੈਗਾ, ਦੂਸਰਾ ਨੰਬਰ ਜਿਹੜਾ ਉਹਨਾਂ ਨੇ ਜਾਲੀ ਲਾਇਆ ਹੋਇਆ। ਕਿ ਪੂਰੀ ਪੁੱਛ ਪੜਤਾਲ ਕਰਕੇ ਕਾਰਵਾਈ ਕਰਾਂਗੇ ਜੀ। ਜਿਹੜੇ ਵੀ ਚੋਰ ਹੈਗੇ ਆ ਜਾਂ ਦੋ ਨੰਬਰ ਦਾ ਕੰਮ ਕਰਦੇ ਆ ਜੀ, ਬਖਸ਼ਿਆ ਨਹੀਂ ਜਾਊਗਾ ਜੀ।
ਹੁਣ ਤੁਸੀਂ ਮਿਸਤਰੀ ਕੋਲ ਜਾ ਰਹੇ ਹੋ?
ਹਾਂਜੀ, ਕਿਉਂਕਿ ਉਹਨਾਂ ਕੋਲ ਜਾ ਰਹੇ ਆ, ਉਹ ਕਹਿ ਰਿਹਾ ਵੀ ਉਹਨਾਂ ਦੇ ਕੋਲ ਉਹ ਕੰਮ ਕਰਾਉਣਾ ਹੈ, ਸ਼ਾਇਦ ਉਹਨਾਂ ਨੂੰ ਜਾਣਦਾ ਹੋਵੇ ਕਿਸ ਮਹੱਲੇ ਦਾ ਬੰਦਾ ਹੈ ਜਾਂ ਕਿਸ ਗੱਲ ਦਾ ਹੈ।
ਜੀ।
ਦੇਖਦੇ ਹਾਂ ਜੀ ਅਗਲੀ ਕਾਰਵਾਈ।
ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਬਿਲਕੁਲ ਜੀ, ਬਖਸ਼ਿਆ ਨਹੀਂ ਜਾਊਗਾ ਜੀ।
ਐਸੇ ਤਰ੍ਹਾਂ ਦੀ ਹੋਰ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media.